ਲਿਆ ਮੋਨੂ ਇੱਧਰ, ਕਿੱਥੇ ਲੈ ਚੱਲਿਆ?
ਇੱਧਰ ਲਿਆਈ।
ਲਓ ਜੀ। ਹਾਂਜੀ ਜੱਗੀ ਉਸਤਾਦ ਜੀ, ਥੋੜਾ ਜਿਹਾ ਦੱਸਣਾ ਇੱਧਰ।
ਆ ਫੜੋ, ਇਹਨੂੰ ਲਾ ਦੇ ਜਰਾ। ਇਹਨੂੰ ਤੂੰ ਲਾ, ਤੂੰ ਮੈਨੂੰ ਲਾ ਦੇ ਮਾੜਾ ਜਿਹਾ ਉਸਤਾਦ। ਇਹ ਜੀ ਰਮੀ ਭਾਜੀ ਨੇ।
ਬੈਠ ਜਾਓ, ਬੈਠ ਜਾਓ ਉਸਤਾਦ ਜੀ, ਇੱਥੇ ਬੈਠ ਜਾਓ ਤੁਸੀਂ।
ਇਹ ਮਾਨਕ ਉਸਤਾਦ ਹੁਣਾਂ ਦੇ ਦੁਆਰਾ ਉਸਤਾਦ ਆ ਆਪਣੇ ਰਮੀ ਭਾਜੀ ਨੇ ਉਸਤਾਦ ਕੀਤੀ ਉਸਤਾਦੀ ਦੀ ਪੱਗ ਇਹਨਾਂ ਨੂੰ।
ਹਾਂਜੀ।
ਮੰਨਾ ਵੀਰ ਮਾਨਕ ਉਸਤਾਦ ਦਾ ਸ਼ਾਗਿਰਦ ਕੋਈ ਦਸ ਗਿਆਰਾਂ ਸਾਲ ਤੋਂ ਸ਼ਾਗਿਰਦ ਸੀਗਾ।
ਠੀਕ ਹੈ ਜੀ।
ਤੇ ਮਾਨਕ ਉਸਤਾਦ ਹੁਣੀ ਜਿਹੜੇ ਆ, ਚਲੋ ਅੱਜ ਇਸ ਸੰਸਾਰ ਦੀ ਦੁਨੀਆ 'ਚ ਨਹੀਂ ਰਹੇ।
ਹਾਂਜੀ।
ਸੋ ਅੱਜ ਰੰਮੀ ਭਾਜੀ ਤੇ ਇਧਰੋਂ ਮਾਨਕ ਉਸਤਾਦ ਦੇ ਜਿਹੜੇ ਸਾਡੇ ਪੱਗ ਦੇ ਸਰਪ੍ਰਸਤ ਨੇ, ਜਿਨ੍ਹਾਂ ਕੋਲ ਦਫ਼ ਦੀ ਪੱਗ ਨੇ, ਇਹ ਅੱਜ ਇਹਨਾਂ ਨੂੰ ਉਸਤਾਦੀ ਦੀ ਪੱਗ ਦੇ ਰਹੇ ਆ ਜੀ।
ਠੀਕ ਹੈ ਜੀ। ਬੱਬਲ ਉਸਤਾਦ ਜੀ।
ਮੰਨੇ ਵੀਰ ਨੂੰ ਉਸਤਾਦੀ ਦੀ ਪੱਗ ਦੇ ਰਹੇ ਆ, ਖਲੀਫੇ ਦੀ ਨਹੀਂ, ਉਸਤਾਦੀ ਦੀ ਪੱਗ ਦਿੱਤੀ ਜਾ ਰਹੀ ਹੈ।
ਠੀਕ ਹੈ ਜੀ।
ਸੋ ਸਾਰੇ ਵੀਰਾਂ ਨੂੰ ਬਹੁਤ ਬਹੁਤ ਮੁਬਾਰਕਾਂ ਨੇ ਤੇ ਸਾਡੇ ਰੱਬ ਰੱਬ ਰਾਖਾ ਗਰੁੱਪ ਨੂੰ ਬਹੁਤ ਬਹੁਤ ਮੁਬਾਰਕਾਂ ਨੇ ਨੂੰ ਅੱਜ ਇੱਕ ਫੇਰ ਸਾਡਾ ਹੋਰ ਉਸਤਾਦ ਮਿਲਿਆ ਵਾ। ਸੋ ਬਹੁਤ ਬਹੁਤ ਮੁਬਾਰਕਾਂ ਨੇ ਸਾਰੇ ਵੀਰਾਂ ਨੂੰ।
ਬਹੁਤ ਖੁਸ਼ੀ ਦੀ ਗੱਲ ਹੈ ਜੀ, ਅੱਜ ਸਾਡੇ ਮੰਨੇ ਵੀਰ ਨੂੰ ਜਿਹੜੀ ਉਸਤਾਦੀ ਦੀ ਪੱਗ ਮਿਲੀ ਆ ਸਾਰੇ ਉਸਤਾਦਾਂ ਦੀ ਮੌਜੂਦਗੀ ਦੇ ਵਿੱਚ, ਤੇ ਜੋ ਕਿ ਮਾਨਕ ਉਸਤਾਦ ਜੀ ਹੁਣਾਂ ਦੀ ਦਫ ਦੇ ਜਿਹੜੇ ਮੋਹਰੀ ਨੇ, ਠੀਕ, ਬ- ਬੱਬਲ ਉਸਤਾਦ ਜੀ, ਇਹਨਾਂ ਦੀ ਮੌਜੂਦਗੀ ਦੇ ਵਿੱਚ ਬੱਬਲ ਉਸਤਾਦ ਜੀ, ਤੇ ਜਿਹੜੀ ਅੱਜ ਆਪਾਂ ਮੰਨੇ ਵੀਰ ਨੂੰ ਪੱਗ ਦਿੱਤੀ ਆ, ਤੇ ਇਹਦੇ ਨਾਲ ਬਿਲਕੁਲ ਤੁਸੀਂ ਸਹਿਮਤ ਜੇ?
ਇਹ ਬੱਬਲ ਉਸਤਾਦ ਜੀ, ਹਾਂਜੀ, ਰਮੀ ਵੀਰ ਹੋਣਾ ਨੇ, ਹਾਂਜੀ, ਰਮੀ ਵੀਰ ਹੋਣਾ ਨੇ ਪੱਗ ਦਿੱਤੀ ਆ।
ਠੀਕ ਹੈ ਜੀ, ਬਿਲਕੁਲ।
ਚਲੋ ਇਹ ਨੇ ਇੱਕ ਰਮੀ ਉਸਤਾਦ ਹੁਣੀ ਮਾਨਕ ਦਫ਼ ਦੇ, ਉਧਰੋਂ ਇਹ ਗੋਪੀ ਭਾਜੀ ਵੀ ਮਾਨਕ ਉਸਤਾਦ ਹੁਣਾਂ ਦੇ ਦਫ਼ ਦੇ ਉਸਤਾਦ ਨੇ।
ਗੋਪੀ ਭਾਜੀ ਵੀ ਮਾਨਕ ਉਸਤਾਦ ਦੀ। ਠੀਕ ਹੈ ਜੀ।
ਇਹ ਹੈਪੀ ਬਾਜਵਾ ਵੀਰ, ਇਹ ਵੀ ਮਾਨਕ ਉਸਤਾਦ ਹੁਣਾਂ ਨਾਲੋਂ ਉਸਤਾਦ ਆ।
ਠੀਕ ਹੈ ਜੀ।
ਉਧਰੋਂ ਸਾਡਾ ਰਿੰਕੂ ਵੀਰ ਆ ਭਲੇ ਪਿੰਡ ਤੋਂ, ਇਹ ਵੀ ਮਾਨਕ ਉਸਤਾਦ ਦੇ ਦਫ਼ ਦੇ ਪੰਜੇ ਉਸਤਾਦ ਜਿਹੜੇ ਆ ਉਹ ਸਹਿਮਤ ਨੇ ਉਹਨਾਂ ਨਾਲੋਂ।
ਬਿਲਕੁਲ, ਇਹ ਵੀ ਸਹਿਮਤ ਹੈ। ਠੀਕ ਹੈ ਜੀ। ਠੀਕ ਹੈ ਉਸਤਾਦ ਜੀ, ਸਹਿਮਤ ਹੋ ਤੁਸੀਂ? ਹੈਪੀ ਭਾਜੀ ਤੁਸੀਂ?
ਬਹੁਤ ਖੁਸ਼ੀ ਵਾਲੀ ਗੱਲ ਹੈ ਜੀ।
ਠੀਕ ਠੀਕ ਹੈ ਜੀ, ਬਿਲਕੁਲ ਸਾਰੇ ਵੀ ਸਹਿਮਤ ਨੇ। ਠੀਕ ਹੈ ਜੀ।
ਠੀਕ ਨਾ
ਤੇ ਇਹ ਜਿਹੜੀ ਆ ਮੰਨੇ ਵੀਰ ਨੂੰ ਜਿਹੜੀ ਉਸਤਾਦੀ ਦੀ ਪੱਗ ਦਿੱਤੀ ਗਈ ਆ, ਬਹੁਤ ਬਹੁਤ ਮੁਬਾਰਕਾਂ ਮੰਨੇ ਭਾਜੀ।
ਚਲੋ ਤੂੰ ਤੇਰਾ ਬੰਦ।
ਤੁਹਾਨੂੰ ਬਹੁਤੀਆਂ ਭਾਜੀ ਸਾਰਿਆਂ ਨੂੰ।
ਤੁਸੀਂ ਉਸਤਾਦ ਜੀ ਕੀ ਕਹਿਣਾ ਚਾਹੋਗੇ?
ਭਾਜੀ ਕੋਨੀਆਂ ਉਸਤਾਦ ਹੋਣੀ, ਰੰਮੀ ਭਾਜੀ ਹੋਣੀ, ਜੱਗੀ ਭਾਜੀ ਹੋਣੀ, ਇਹ ਹੀ ਸਾਡੇ ਮਤਲਬ ਮੇਨ ਤੋਂ ਬੱਬਲ ਉਸਤਾਦ ਹੋ ਗਏ, ਹੈਪੀ, ਇਹ ਸਾਰੇ ਆਪਣੇ ਇਹਨਾਂ ਦੀ ਸਾਰਿਆਂ ਦੀ ਸਹਿਮਤੀ ਨਾਲ ਇਹਨਾਂ ਨੇ ਪੱਗ ਦਿੱਤੀ ਆ।
ਹਾਂਜੀ,
ਚਲੋ ਆਪਾਂ ਸ਼ੌਂਕ ਤੇ ਜੱਗੀ ਭਾਜੀ ਦੀ ਛੱਤ ਤੇ ਕਈ ਸਾਲਾਂ ਤੋਂ ਕਰਦੇ ਆ।
ਠੀਕ ਹੈ ਜੀ। ਬਿਲਕੁਲ ਜੀ, ਇਹ ਤੁਹਾਡਾ ਅੱਜ ਸਾਰਾ ਗਰੁੱਪ ਇਕੱਠਾ ਚੱਲਦਾ ਜੀ?
ਤੇ ਹਾਂਜੀ, ਸਾਡਾ ਇਹ ਗਰੁੱਪ ਸਾਰਾ ਇਕੱਠਾ ਚੱਲਦਾ ਤੇ ਇੱਕ ਦੂਜੇ ਦੀ ਸਲਾਹ ਨਾਲ ਚੱਲਦਾ ਜੀ।
ਸਲਾਹ ਨਾਲ ਚੱਲਦਾ ਜੀ।
ਹਾਂ
ਠੀਕ ਹੈ ਜੀ, ਤੇ ਬਹੁਤ ਬਹੁਤ ਫਿਰ ਤੋਂ ਮੁਬਾਰਕਾਂ ਜੀ।
ਇਹ ਛੱਤ ਜਿੱਦਣ ਮੰਨਾ ਸ਼ਾਗਿਰਦ ਪਿਆ ਸੀਗਾ ਮਾਨਕ ਭਾਜੀ ਦਾ, ਉਸ ਦਿਨ ਵੀ ਛੱਤ ਜਿਹੜੀ ਇਹਨਾਂ ਦੇ ਨਾਂ ਹੀ ਕੀਤੀ ਹੋਈ।
ਠੀਕ ਹੈ ਜੀ।
ਅੱਜ ਵੀ ਜੇ ਕੋਈ ਕਿਸੇ ਨੂੰ ਕੋਈ ਡਾਊਟ ਹੋਵੇ ਉਹ ਕਲੀਅਰ ਕਰ ਸਕਦਾ, ਛੱਤ ਅੱਜ ਵੀ ਇਹਦੇ ਨਾਮ ਆ। ਜਗ੍ਹਾ ਵੀ ਬੇਸ਼ੱਕ ਉਹ ਕੋਈ ਕਲੀਅਰ ਕਰ ਸਕਦਾ, ਕੋਈ ਉੱਥੇ ਵੰਡਿਆ ਨਹੀਂ ਜੇ। ਇਹ ਨਾ ਕੋਈ ਸੋਚੇ ਵੀ ਰੰਮੀ ਜੱਗੀ ਤੇ ਮੰਨਾ ਵੱਖਰੇ ਆ, ਸਾਡੀ ਛੱਤ ਉਹੀ ਆ।
ਬਿਲਕੁਲ ਬਿਲਕੁਲ ਜੀ, ਇਕੱਠੀ ਛੱਤ ਹੈ ਜੀ ਤੇ
ਸਾਡੀ ਇਕੱਠੀ ਛੱਤ ਆ ਤੇ ਅਸੀਂ ਸ਼ੁਰੂ ਤੋਂ ਸ਼ੌਂਕ ਕਰਦੇ ਆਉਂਦੇ, ਕੋਈ ਪੰਦਰਾਂ ਵੀਹ ਸਾਲ ਤੋਂ ਕਰਦੇ ਆਉਂਦੇ ਆ।
ਬਿਲਕੁਲ ਜੀ, ਬਿਲਕੁਲ ਜੀ। ਤੇ ਹਾਂਜੀ, ਇਹ ਸਾਰਿਆਂ ਨੂੰ ਪਤਾ ਇਹ ਗੱਲ ਦਾ, ਸਹੀ ਗੱਲ ਹੈ ਜੀ। ਤੇ ਹਾਂਜੀ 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 ਤੇ ਫਿਰ ਤੋਂ ਇੱਕ ਵਾਰੀ ਬਹੁਤ ਬਹੁਤ ਮੁਬਾਰਕਾਂ ਜੀ ਤੁਹਾਨੂੰ ਅ, ਉਸਤਾਦੀ ਪੱਗ ਮਿਲਣ ਦੀਆਂ, ਤੇ ਜੋ ਕਿ ਮਾਣਕ ਉਸਤਾਦ ਪਾਰਟੀ ਵਿੱਚ ਵਾਧਾ ਆਇਆ ਤੇ ਮਾਣਕ ਉਸਤਾਦ ਪਾਰਟੀ ਨੂੰ ਬਹੁਤ ਬਹੁਤ ਮੁਬਾਰਕਾਂ, ਰੱਬ ਰਾਖਾ ਪਿਜਨ ਗਰੁੱਪ ਨੂੰ। ਤੇ ਸਭ ਉਸਤਾਦਾਂ ਦੀ ਮੌਜੂਦਗੀ ਦੇ ਵਿੱਚ ਜਿਹੜੀ ਇਹ ਪੱਗ ਦਿੱਤੀ ਗਈ ਹੈ ਜੀ। ਠੀਕ ਹੈ ਜੀ।
ਪਰ ਹੁਣ ਆਪੇ ਤੇ ਤੁਸੀਂ ਕਹਿੰਦੇ।
ਹਾਂਜੀ ਉਸਤਾਦ ਜੀ, ਇਹ ਦੱਸਣਾ ਕਿਹੜਾ ਮੁੰਡਾ ਕਿੱਥੋਂ ਦਾ ਸ਼ਾਗਿਰਦ ਹੋ ਰਿਹਾ ਆ?
ਨੰਗੂਆ।
ਠੀਕ ਹੈ ਜੀ। ਤੇ ਕੀ ਨਾਂ ਕੀ ਮੁੰਡੇ ਦਾ? ਰੋਹਿਤ ਮੁੰਡਾ ਜੰਮੂ ਤੋਂ ਜਿਹੜਾ ਉਸਤਾਦ ਜੱਗੀ ਜੀ ਨਾਲ ਦਾ ਸ਼ਾਗਿਰਦ ਹੋ ਰਿਹਾ ਜੀ। ਠੀਕ ਹੈ ਜੀ, ਇਹ ਉਸਤਾਦੀ ਸ਼ਾਗਿਰਦੀ ਹੋ ਰਹੀ ਹੈ ਜੀ। ਲਓ ਜੀ, ਇਹ ਦੀਪਕ ਉਸਤਾਦ ਜੀ ਉਹਨਾਂ ਨੂੰ ਸਨਮਾਨਿਤ ਕਰ ਰਹੇ ਆ ਜੀ।
ਬਾਬਾ ਲਾਇਓ।
ਤੇ ਇਹ ਰੋਹਿਤ ਵੀਰ ਅੱਜ ਜੱਗੀ ਉਸਤਾਦ ਜੀ ਹਣਾ ਦਾ ਜਿਹੜਾ ਸ਼ਾਗਿਰਦ ਹੋਇਆ ਹੈ, ਬਹੁਤ ਬਹੁਤ ਮੁਬਾਰਕਾਂ ਰੱਬ ਰਾਖਾ ਗਰੁੱਪ ਨੂੰ ਜੀ। ਤੇ ਸਾਰਿਆਂ ਉਸਤਾਦਾਂ ਦੀ ਮੌਜੂਦਗੀ ਦੇ ਵਿੱਚ ਰੰਮੀ ਉਸਤਾਦ ਜੀ, ਦੀਪਕ ਉਸਤਾਦ ਜੀ, ਗੋਪੀ ਉਸਤਾਦ ਜੀ, ਹੈਪੀ ਭਾਜੀ, ਰਿੰਕੂ ਭਾਜੀ ਤੇ ਸਾਰੇ ਜਿੰਨੇ ਵੀ ਉਸਤਾਦ ਬੈਠੇ ਨੇ ਇੱਧਰ, ਬੱਬਲ ਉਸਤਾਦ ਜੀ, ਕਸਤੂਰੀ ਉਸਤਾਦ ਜੀ, ਸਾਰਿਆਂ ਦੀ ਮੌਜੂਦਗੀ ਦੇ ਵਿੱਚ ਤੇ ਅੱਜ ਵੀਰ ਨੂੰ ਜਿਹੜਾ ਸ਼ਾਗਿਰਦ ਹੋਇਆ ਤੇ ਬਹੁਤ ਬਹੁਤ ਮੁਬਾਰਕਾਂ ਜੀ।
ਇਹ ਇਹ ਪਹਿਲਾਂ ਸਾਡੇ ਦੀਪਕ ਵੀਰ ਦਾ ਸ਼ਾਗਿਰਦ ਸੀਗਾ।
ਅੱਛਾ ਜੀ।
ਉਹਨਾਂ ਨੇ ਖੁਦ ਹੀ ਗਾੜੀ ਕੁਝ ਕਾਰਨਾਂ ਕਰਕੇ ਮਤਲਬ ਆਪਣੀ ਰਜਾਮੰਦੀ ਦੇ ਨਾਲ ਹੀ ਜਿਹੜਾ ਵਾ ਇਹ ਵੀਰ ਨੂੰ ਗਾੜੀ ਮੇਰੇ ਸਪੁਰਦ ਕਰਤਾ ਵਾ, ਤੇ ਅੱਜ ਤੋਂ ਗਾੜੀ ਜਿਹੜਾ ਵਾ ਉਹ ਅਸੀਂ ਜੋ ਵੀ ਪਾਰਟੀ ਦੇ ਨਾਲ ਚੱਲੂਗਾ।
ਠੀਕ ਹੈ ਜੀ। ਤੁਹਾਡੀ ਪਾਰਟੀ ਨਾਲ ਹੀ ਚੱਲੇਗਾ।
ਤੇ ਦੀਪਕ ਭਰਾ ਜਿਹੜਾ ਸਾਡਾ ਪਹਿਲੇ ਭਰਾ ਸੀ ਤੇ ਅੱਜ ਵੀ ਭਰਾ ਹੀ ਆ, ਵੱਡਾ ਵੀਰ ਆ ਸਾਡਾ।
ਠੀਕ ਹੈ ਜੀ। ਠੀਕ ਹੈ ਜੀ। ਬਿਲਕੁਲ ਜੀ, ਬਹੁਤ ਬਹੁਤ ਮੁਬਾਰਕਾਂ ਜੀ। ਤੇ ਇਹ ਆਪਣਾ ਨੰਨੀ ਵੀਰ ਨੂੰ ਜਿਹੜਾ ਉਸਤਾਦ ਜੀ ਮੂੰਹ ਮਿੱਠਾ ਕਰਾ ਰਹੇ ਆ ਜੀ, ਸ਼ਾਗਿਰਦੀ ਜਿਹੜੀ ਉਸਤਾਦੀ ਸ਼ਾਗਿਰਦੀ ਹੋ ਗਈ ਹੋਈ ਆ, ਬਹੁਤ ਬਹੁਤ ਮੁਬਾਰਕਾਂ ਜੀ।
ਤੇ ਆਹ
ਪਰੇ ਹੋਈ ਜਰਾ, ਪਰੇ ਹੋਈ ਜਰਾ।
ਹੁਣ ਉਸਤਾਦ ਜੀ ਲੱਡੂ ਲੱਡੂ ਕਰੋ ਮੂੰਹ ਮਿੱਠਾ।
ਲੋ ਜੀ, ਸੋਨੂ ਵੀਰ ਕਾਦੀਆਂ ਤੋਂ ਅੱਜ ਜੱਗੀ ਉਸਤਾਦ ਜੀ ਉਹਨਾਂ ਦਾ ਸ਼ਾਗਿਰਦ ਹੋਣ ਜਾ ਰਿਹਾ ਜੀ।
ਨਹੀਂ, ਸ਼ਗਿਰਦ ਪਹਿਲੇ ਆ, ਅੱਜ ਖਲੀਫਾ ਕਰ ਰਹੇ ਆ ਜੀ ਇਹਨੂੰ।
ਅੱਛਾ, ਪਹਿਲਾ ਸ਼ਾਗਿਰਦ ਆ ਜੀ, ਅੱਜ ਖਲੀਫਾ ਕਰ ਰਹੇ ਆ ਜੀ ਸੋਨੂ ਵੀਰ ਨੂੰ ਜੀ। ਲੋ ਜੀ, ਇੱਧਰ ਉਸਤਾਦ ਜੀ ਨੇ ਆ ਇੱਧਰ
ਲਓ ਜੀ ਉਸਤਾਦ ਜੀ,
ਅੱਜ ਦੀ ਦਿਹਾੜੀ ਲਾ ਲਾ।
ਸਾਰਿਆਂ ਉਸਤਾਦਾਂ ਦੀ ਮੌਜੂਦਗੀ ਦੇ ਵਿੱਚ ਆ ਪੱਗ ਨੂੰ ਜਿਹੜਾ ਹੱਥ ਲਵਾ ਰਹੇ ਉਸਤਾਦ- ਸਾਰੇ ਉਸਤਾਦਾਂ ਦੀ।
ਲਓ ਜੀ,
ਠੀਕ ਹੈ ਜੀ। ਤੇ ਹਾਂਜੀ, ਸਾਰੇ ਉਸਤਾਦਾਂ ਨੂੰ ਇਜਾਜ਼ਤ ਹੈ ਜੀ।
ਲਓ ਜੀ,
ਲਓ ਜੀ, ਸੋਨੂ ਕਾਦੀਆਂ ਤੋਂ ਵੀਰ ਨੂੰ ਅੱਜ ਖਲੀਫੇ ਦੀ ਪੱਗ ਜਿਹੜੀ ਉਸਤਾਦ ਜੱਗੀ ਜੀ ਨਾਲ ਦੇਤੀ ਤੇ ਬਹੁਤ ਬਹੁਤ ਮੁਬਾਰਕਾਂ ਜੀ।
ਲਿਆ ਸੰਮੀ।
ਲਓ ਜੀ, ਇਹ ਮੂੰਹ ਮਿੱਠਾ ਕਰਾ ਰਹੇ ਨੇ ਜੀ।
ਇਹ ਸੋਨੂ ਵੀਰ ਕਾਦੀਆਂ ਤੋਂ ਕੋਈ ਦਸ ਸਾਲ ਤੋਂ ਜ਼ਿਆਦਾ ਸਮੇਂ ਤੋਂ ਸਾਡਾ ਸ਼ਗਿਰਦ ਸੀਗਾ ਤੇ ਸ਼ੌਂਕ ਵੀ ਵਧੀਆ ਕਰ ਰਿਹਾ ਸੀ ਤੇ ਆਪਣਾ ਹਿੱਸਾ ਸਮਝਦੇ ਹੋਏ ਇਹਨੂੰ ਇਹਦੇ ਯੋਗ ਸਮਝਦੇ ਹੋਏ ਅੱਜ ਇਹਨੂੰ ਖਲੀਫਾ ਕਰ ਰਹੇ ਆ।
ਹਾਂਜੀ,
ਸੋ ਰੱਬ ਰਾਖੇ ਪਿਜਨ ਗਰੁੱਪ ਨੂੰ ਬਹੁਤ ਬਹੁਤ ਮੁਬਾਰਕਾਂ ਨੇ। ਸੋ ਸੋਨੂ ਵੀਰ ਨੂੰ ਬਹੁਤ ਬਹੁਤ ਮੁਬਾਰਕਾਂ ਤੇ ਗਾੜੀ ਵਧੀਆ ਜ਼ਿੰਮੇਵਾਰੀ ਨਿਭਾਵੇ ਆਪਣੀ, ਤੇ ਬਹੁਤ ਬਹੁਤ ਮੁਬਾਰਕਾਂ ਸਾਡੇ
ਬਿਲਕੁਲ ਬਿਲਕੁਲ ਜੀ, ਠੀਕ ਹੈ ਜੀ। ਬਹੁਤ ਬਹੁਤ ਮੁਬਾਰਕਾਂ ਸੋਨੂ ਭਾਈ ਤੁਹਾਨੂੰ।
ਜਾਂ ਆਪਣੇ ਉਸਤਾਦ ਦੇ ਨਾਲ ਦਾ ਇੱਧਰ ਹੱਥ ਦੇ ਦੇ।
ਆ ਬਈ ਮੰਨੇ।
ਆਉਣਾ ਹੀ ਪੈਣਾ ਹੁਣ।
ਹਾਂਜੀ, ਚਲੋ ਠੀਕ ਹੈ ਜੀ।
ਆ ਯਾਰ, ਉਸਤਾਦ ਨੂੰ ਪੈ ਗਿਆ ਇੱਧਰ ਪਾ ਦੇ ਤੂੰ। ਆ ਇਦਾਂ ਵੜ ਗਏ ਸਾਰੇ। ਆ ਫੜੋ ਉਸਤਾਦ ਜੀ, ਆ ਪਾਓ। ਹੈਪੀ ਵੀਰ ਆਪੇ ਪਾ ਲਾ। ਪਾ ਦੇ ਪਾ ਦੇ। ਕੱਢੋ ਕੱਢੋ, ਲਿਆਓ ਇੱਧਰ।
ਸਾਰੇ ਉਸਤਾਦਾਂ ਨੂੰ ਸਨਮਾਨਿਤ ਕਰਦੇ ਹੋਏ ਜੀ ਹਾਰਾਂ ਦੇ ਨਾਲ।